ਪਹਿਲੀ ਗੱਲ ਤਾਂ ਆਰਟਿਸਟ ਕਦੇ ਬਜ਼ੁਰਗ ਨਹੀਂ ਹੁੰਦੇ, ਕਦੇ ਵੱਡੇ ਨਹੀਂ ਹੁੰਦੇ। ਸੋਚ ਕੇ ਤਾਂ ਦੇਖੋ, ਜਦ ਕੋਈ ਬੰਦਾ ਹੀਰੋ ਨਾ ਮਹਿਸੂਸ ਕਰਦਾ ਤਾਂ ਉਹਨੂੰ ਕਿਵੇਂ ਲੱਗਦਾ।
ਯੂਕੇ ਉਹ ਆਪਦੇ ਜਵਾਕ ਨੂੰ ਕੁਝ ਕਹਿ ਹੀ ਨਹੀਂ ਪਾਉਂਦਾ, ਕੁਝ ਕਹਿੰਦਾ ਤਾਂ ਜਵਾਕ ਥਾਣੇ ਲੈ ਜਾਂਦਾ ਉਹਨੂੰ। ਉਹਨੇ ਬੜੇ ਦੁਖੀ ਹੋ ਕੇ ਸੁਣਾਈ ਆਪਦੀ ਗੱਲ, ਅਸੀਂ ਚੱਕ ਕੇ ਉਹਦੀ ਕਾਮੇਡੀ ਫਿਲਮ ਬਣਾਤੀ ਇੱਥੇ।
ਮੈਂ ਭਾਜੀ ਦਾ ਫੈਨ ਉਸ ਫਿਲਮ ਤੋਂ ਆ ਜਿਹੜੀ ਫਿਲਮ ਚੱਕ ਦੇ ਫੱਟੇ।
ਸਟਾਰਟ 'ਚ ਵੀ ਨਰੇਸ਼ ਜੀ ਨੇ ਆ ਕੇ ਮੇਰੇ ਪੈਰੀਂ ਹੱਥ ਲਾ ਦੇਣੇ ਤੇ ਅਸੀਂ ਜਾਣ ਵੇਲੇ ਪੈਕਅਪ ਵੇਲੇ ਵੀ ਅੱਛਾ ਭੰਗੂ ਮੈਮ, ਉਹ ਬੜਾ ਵਧੀਆ ਲੱਗਦਾ ਸੀ।
ਘਰ ਵਾਲੀ ਦਾ ਆਸ਼ੀਰਵਾਦ ਲੈ ਕੇ ਜਾਣਾ ਚਾਹੀਦਾ ਮੈਂ।
ਸਭ ਤੋਂ ਪਹਿਲਾਂ ਨਵਾਂ ਕਨਸੈਪਟ ਹੈ, ਤੁਸੀਂ ਆਪਣੀ ਸੱਸ ਤੋਂ ਵੀ ਵੱਡੇ ਹੋ, ਸੋ ਕਿਵੇਂ ਦਾ ਲੱਗ ਰਿਹਾ ਇਸ ਮੂਵੀ ਦੇ ਵਿੱਚ?
ਨੂੰਹ ਤੋਂ ਵੱਡੇ,
ਨੂੰਹ ਤੋਂ ਵੀ ਵੱਡੇ,
ਨੂੰਹ ਤੋਂ ਨਹੀਂ, ਹਾਂ ਸੱਸ ਤੋਂ ਵੱਡੇ, ਸੱਸ
ਸੱਸ ਤੋਂ
ਸੱਸ ਤੋਂ ਵੱਡੇ, ਮੈਂ ਵੀ ਕਨਫਿਊਜ਼ ਹੋ ਗਿਆ ਯਾਰ।
ਤੋਂ ਵੱਡੇ, ਹਾਂ ਨੂੰਹ ਵੱਡੀ ਹੈ, ਸੱਸ ਤੋਂ ਵੱਡੇ।
ਸੋ ਜੀ ਮੈਮ, ਹੁਣ ਤੁਸੀਂ ਮੀਡੀਆ ਦੇ ਹਵਾਲੇ ਹੋ ਜੀ, ਮੀਡੀਆ ਕੁਐਸਚਨ ਕਰ ਸਕਦੇ ਹੋ ਪਹਿਲਾਂ।
ਮੈਨੂੰ ਇਹ ਲੱਗਦਾ ਕਿ ਸੋਚ ਕੇ ਤਾਂ ਦੇਖੋ, ਜਦ ਕੋਈ ਬੰਦਾ ਹੀਰੋ ਨਾ ਮਹਿਸੂਸ ਕਰਦਾ ਤਾਂ ਉਹਨੂੰ ਕਿਵੇਂ ਲੱਗਦਾ, ਕਿਉਂਕਿ ਇੱਕ ਆਰਟਿਸਟ ਹੈ, ਉਹਦੇ ਅੰਦਰ ਦੀ ਜਦੋਂ ਕਲਾ ਇਸ ਰੂਪ ਵਿੱਚ ਆਉਂਦੀ ਹੈ ਕਿ ਜਦੋਂ ਲੋਕ ਇਹ ਕਹਿਣ ਲੱਗ ਜਾਣ ਕਿ ਇਹਦਾ ਹੁਣ ਥੋੜ੍ਹਾ ਸਮਾਂ ਰਹਿੰਦਾ, ਹੁਣ ਇਹ ਬੰਦਾ ਬਜ਼ੁਰਗ ਹੋ ਗਿਆ, ਵੱਡਾ ਹੋ ਗਿਆ। ਪਹਿਲੀ ਗੱਲ ਤਾਂ ਆਰਟਿਸਟ ਕਦੇ ਬਜ਼ੁਰਗ ਨਹੀਂ ਹੁੰਦੇ, ਕਦੇ ਵੱਡੇ ਨਹੀਂ ਹੁੰਦੇ। ਆਰਟਿਸਟ ਦੇ ਅੰਦਰ ਇੱਕ ਬੱਚਾ, ਇੱਕ ਜਵਾਨੀ ਤੇ ਇੱਕ ਬੁਢੇਪਾ, ਸਾਰੀਆਂ ਚੀਜ਼ਾਂ ਹੁੰਦੀਆਂ, ਕਿਉਂਕਿ ਕੁਦਰਤ ਨੇ ਹਰ ਬੰਦੇ ਨੂੰ ਆਰਟਿਸਟ ਬਣਾ ਕੇ ਭੇਜਿਆ ਹੁੰਦਾ। ਸੋ ਮੈਂ ਆਪਣੇ ਆਪ ਨੂੰ ਲੱਕੀ ਸਮਝਦੀ ਹਾਂ ਕਿ ਬੰਦਾ ਸੋਚ ਵੀ ਨਹੀਂ ਸਕਦਾ ਕਿ ਲੀਡ ਰੋਲ 'ਤੇ ਇਸ ਉਮਰ ਦੇ ਵਿੱਚ ਲੀਡ ਰੋਲ 'ਤੇ ਕੋਈ ਰਿਸਕ ਲੈ ਸਕਦਾ। ਕਹਾਣੀ ਤੁਹਾਡੇ ਸਾਹਮਣੇ ਹੈ, ਕਹਾਣੀ ਦੀ ਡਿਮਾਂਡ ਸੀ ਤੇ ਮੈਂ ਸਾਡੇ ਪ੍ਰੋਡਿਊਸਰ ਜੀ ਦਾ ਹਮੇਸ਼ਾ ਸ਼ੁਕਰਗੁਜ਼ਾਰ ਰਹੂੰਗੀ, ਕਿਉਂਕਿ ਬੰਦੇ ਦੀ ਦਿਲ 'ਚ ਪਈ ਕੋਈ ਇੱਛਾ ਪੂਰੀ ਹੋ ਜਾਵੇ, ਇਸ ਤੋਂ ਵੱਡਾ ਖੁਸ਼ੀ ਜਾਂ ਸੁੱਖ ਨੂੰ ਹੋਰ ਕੀ ਹੋ ਸਕਦਾ।
ਮੰਮਾ, ਇਸ ਉਮਰ ਦੇ ਵਿੱਚ ਤੁਸੀਂ ਇੰਨਾ ਜਵਾਨੀ ਵਾਲਾ ਰੋਲ ਕੀਤਾ, ਤੁਹਾਨੂੰ ਆਪਣੇ ਪੁਰਾਣੇ ਦਿਨ ਯਾਦ ਆਵੇ, ਕਿਸ ਤਰ੍ਹਾਂ ਦਾ ਲੱਗਿਆ?
ਹਾਂ, ਨਹੀਂ, ਮੈਨੂੰ ਕਹਾਣੀ ਦੇ ਮੁਤਾਬਕ ਨਾ ਮੇਰੇ ਅੰਦਰ ਦੀ ਜਿਹੜੀ ਕਲਾ ਹੈ ਉਹ ਜ਼ਿਆਦਾ ਮਹਿਸੂਸ ਹੋਈ ਹੈ। ਠੀਕ ਉਹ ਬੰਦੇ ਨੂੰ ਆਪਦੇ ਉਹ ਦਿਨ ਵੀ ਯਾਦ ਆਉਂਦੇ ਨੇ, ਪਰ ਮੈਨੂੰ ਐਂ ਲੱਗਦਾ ਕਿ ਜਦੋਂ ਗੀਤ ਚੱਲ ਰਿਹਾ ਸੀ ਨਾ ਤੇ ਆਪਣੇ ਆਪ ਹੀ ਸਾਰਾ ਕੁਝ ਹੋਇਆ। ਗੀਤ ਹੀ ਇੰਨਾ ਪਿਆਰਾ ਹੈ, ਇੰਨਾ ਪਿਆਰਾ ਲਿਰਿਕਸ ਨੇ, ਇੰਨਾ ਪਿਆਰਾ ਗਾਇਆ ਹੈ ਤੇ ਤੁਹਾਡੇ ਸਾਹਮਣੇ ਤੁਸੀਂ ਸਾਰਿਆਂ ਨੇ ਸੁਣਿਆ ਤੇ ਲੋਕ ਬੜਾ ਪਿਆਰ ਦੇ ਰਹੇ ਨੇ। ਕੋਈ ਚੀਜ਼ ਜਦੋਂ ਬਹੁਤ ਪਿਆਰੀ ਬਣ ਜਾਂਦੀ ਹੈ ਜਾਂ ਉਦੋਂ ਉਮਰਾਂ ਕੋਈ ਮਾਇਨੇ ਨਹੀਂ ਰੱਖਦੀਆਂ। ਤੇ ਮੈਨੂੰ ਸੱਚੀ ਪ੍ਰਾਊਡ ਫੀਲ ਹੋ ਰਿਹਾ ਜਦੋਂ ਦਾ ਗਾਣਾ ਵੀ ਆਇਆ, ਪਹਿਲਾਂ teaser ਨੂੰ ਇੰਨਾ ਪਿਆਰ ਦਿੱਤਾ, trailer ਨੂੰ ਇੰਨਾ ਪਿਆਰ ਦਿੱਤਾ। ਜਦੋਂ ਮੈਂ ਸਟਾਰਟ ਕੀਤਾ ਮੈਨੂੰ ਮਹਿਸੂਸ ਹੋ ਰਿਹਾ ਸੀ ਕਿ ਸ਼ਾਇਦ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਲੱਗੇ ਲੋਕਾਂ ਨੂੰ, ਪਰ ਜਦੋਂ ਦਾ teaser ਆਇਆ, trailer ਆਇਆ, ਹੁਣ ਗੀਤ ਆਇਆ ਤੇ ਮੈਨੂੰ ਐਂ ਲੱਗਦਾ ਕਿ ਸੁਪਰ ਜਾ ਰਿਹਾ ਸਾਡਾ ਗੀਤ, trailer, ਤੇ ਲੋਕਾਂ ਨੂੰ ਬਹੁਤ ਪਸੰਦ ਆ ਰਿਹਾ।
ਖੂਬ ਪਿਆਰ ਦੇ ਰਹੇ।
ਤੇ ਮੈਂ ਇੱਕੋ ਵਾਅਦਾ ਕਰਦੀ ਹਾਂ ਕਿ ਜਿਸ ਦਿਨ ਲੋਕ ਫਿਲਮ ਦੇਖਣਗੇ 7 ਨਵੰਬਰ ਨੂੰ, ਲੋਕ ਨਿਰਾਸ਼ ਨਹੀਂ ਹੋਣਗੇ, ਕਿਉਂਕਿ ਇੱਕ ਨਵਾਂ ਕਨਸੈਪਟ ਹੈ, ਸਾਰੀ ਕਾਸਟ ਨੇ ਬਹੁਤ ਮਿਹਨਤ ਕੀਤੀ ਹੈ, ਡਾਇਰੈਕਟਰ ਦੀ ਮਿਹਨਤ ਹੈ, ਸਪੋਟ ਬॉय ਤੋਂ ਲੈ ਕੇ, ਚਲੋ ਪ੍ਰੋਡਿਊਸਰ ਨੇ ਤਾਂ ਪੈਸਾ ਲਾਇਆ ਹੁੰਦਾ ਹੀ ਹੁੰਦਾ, ਪਰ ਮੈਨੂੰ ਇਹ ਲੱਗਦਾ ਹਰ ਬੰਦੇ ਨੇ ਬਹੁਤ ਮਿਹਨਤ ਨਾਲ ਇਹ ਪ੍ਰੋਜੈਕਟ ਨੂੰ ਤਿਆਰ ਕੀਤਾ ਤੇ ਮੈਂ ਆਪਣੇ ਆਪ ਨੂੰ ਵਡਭਾਗੀ ਸਮਝਦੀ ਹਾਂ।
ਮੈਡਮ, ਇੰਨੀਆਂ ਫਿਲਮਾਂ ਦੇ ਵਿੱਚ ਤੁਹਾਡਾ ਕਰੈਕਟਰ ਨੈਗੇਟਿਵ ਹੀ ਜ਼ਿਆਦਾ ਹੁੰਦਾ, ਇਹ ਚੀਜ਼ ਬਹੁਤ ਹੀ ਚੁਲਬੁਲਾ ਵਾਲਾ ਜਿਹਾ ਕਰੈਕਟਰ ਹੈ ਤੁਹਾਨੂੰ।
ਹਾਂ ਹਾਂ, ਇੱਕ ਇਹ ਵੀ ਬਹੁਤ ਵੱਡੀ ਗੱਲ ਹੈ ਕਿ ਇੱਕ ਵੇਰੀਏਸ਼ਨ ਮਿਲੀ ਹੈ, ਇੱਕ ਵੱਖਰਾ ਕਰੈਕਟਰ ਮਿਲਿਆ ਤੇ ਆਰਟਿਸਟ ਨੂੰ ਕੁਝ ਕਰਨ ਦਿਖਾਉਣ ਦਾ ਮੌਕਾ ਮਿਲਦਾ। ਨਹੀਂ ਇੱਕ ਠੱਪਾ ਲੱਗ ਜਾਂਦਾ ਕਿ ਕੋਈ ਨੈਗੇਟਿਵ ਕਰੈਕਟਰ ਹੈ, ਕਿਸੇ ਨਾਲ ਲੜਨਾ ਹੈ, ਭੰਗੂ ਮੈਡਮ ਤੋਂ ਕਰਾ ਲਓ ਰੋਲ। ਤੇ ਮਤਲਬ ਮੈਨੂੰ ਇਹ ਲੱਗਦਾ ਕਿਉਂਕਿ ਮੈਂ ਥੀਏਟਰ 'ਚੋਂ ਗਈ ਹੋਈ ਹਾਂ, ਥੀਏਟਰ ਦੇ ਵਿੱਚ ਉਦਾਸ ਰੋਲ ਵੀ, ਚੁਲਬੁਲੇ ਰੋਲ ਵੀ, ਹਰ ਤਰੀਕੇ ਦਾ ਕਰੈਕਟਰ ਕੀਤਾ ਸੀ। ਤਾਂ ਮੈਨੂੰ ਖੁਸ਼ੀ ਹੈ ਕਿ ਮੈਨੂੰ ਇੱਕ ਇਹੋ ਜਿਹੀ ਫਿਲਮ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ ਜਿਹਦੇ ਵਿੱਚ ਮੈਂ ਆਪਣਾ ਥੋੜ੍ਹਾ ਬਹੁਤਾ ਜਿੰਨਾ ਕੁ ਆਪਣੀ ਲਿਆਕਤ ਮੁਤਾਬਕ ਉਹ ਕੁਛ ਦਿਖਾ ਸਕੀ ਹਾਂ। ਇਹ ਸਾਰੀ ਟੀਮ ਦੀ ਹੋਈ ਮਿਹਨਤ ਹੁੰਦੀ ਹੈ।
ਮੈਡਮ, ਤੁਹਾਡੀ ਕਿੰਨਵੀਂ ਫਿਲਮ ਹੈਗੀ ਹੈ?
ਉਹ ਗਿਣਤੀ ਨਹੀਂ ਮੈਂ ਕਦੇ ਕਰੀ, ਗਿਣਤੀ ਨਹੀਂ ਕਦੇ ਕਰੀ।
ਨਰੇਸ਼
ਤੁਸੀਂ ਛੁੱਟਦੇ।
ਨਰੇਸ਼ ਭਾਜੀ, ਪਹਿਲਾਂ ਤੇ ਮੁਬਾਰਕਾਂ ਤੁਹਾਨੂੰ ਨਵੀਂ ਜੋੜੀ ਦੀਆਂ ਮੁਬਾਰਕਾਂ, ਬਹੁਤ ਸੋਹਣੀ ਲੱਗ ਰਹੀ ਜੋੜੀ ਤੁਹਾਡੀ।
ਨਹੀਂ, ਸੱਚੀ ਹੁੰਦਾ ਹੈ ਵੀ ਕਿੰਨੀਆਂ ਕੁ ਕਰਨੀਆਂ, ਗਿਣਤੀ ਨਹੀਂ ਕਦੇ ਕਰੀ।
Thank you.
Main lead ਤੇ ਆਏ ਹੋ, ਸਾਂਦੇ ਤਾਂ ਤੁਹਾਨੂੰ ਸ਼ੁਰੂ ਤੋਂ ਹੀ ਆਏ ਹੋ ਤੁਸੀਂ, ਪਰ ਇਹ ਮੇਨ ਲੀਡ ਤੇ ਜਿਹੜਾ ਰੋਲ ਸੀਗਾ ਤੁਹਾਡਾ, ਜੋੜੀ ਬੜੀ ਪਸੰਦ ਕੀਤੀ ਜਾ ਰਹੀ ਹੈ।
ਮੈਨੂੰ ਇੱਕ ਹੋਰ ਵਧੀਆ ਲੱਗਦਾ, ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਜਦੋਂ ਅਸੀਂ ਇਹ ਕਰ ਲੈਂਦੇ ਸੀ ਨਾ ਸਟਾਰਟ 'ਚ ਵੀ ਨਰੇਸ਼ ਜੀ ਨੇ ਆ ਕੇ ਮੇਰੇ ਪੈਰੀਂ ਹੱਥ ਲਾ ਦੇਣੇ ਤੇ ਅਸੀਂ ਜਾਣ ਵੇਲੇ ਪੈਕਅਪ ਵੇਲੇ ਵੀ ਅੱਛਾ ਭੰਗੂ ਮੈਮ, ਉਹ ਬੜਾ ਵਧੀਆ ਲੱਗਦਾ ਸੀ।
ਘਰ ਘਰ ਵਾਲੀ ਦਾ ਆਸ਼ੀਰਵਾਦ ਲੈ ਕੇ ਜਾਣਾ ਚਾਹੀਦਾ ਮੈਨੂੰ ਲੱਗਦਾ।
ਨਹੀਂ, ਕਲਾਕਾਰ ਲਈ ਬਸ ਇੱਕ ਪਾਤਰ ਹੈ, ਇੱਕ ਕਰੈਕਟਰ ਹੈ।
ਇਹ ਤਾਂ ਸਾਡੇ ਲਈ ਕਰੈਕਟਰ ਹੈ ਇੱਕ। ਹਾਂਜੀ
ਸੋ ਨਰੇਸ਼ ਭਾਜੀ, ਦੇਖਿਆ ਸੀ ਨਵਾਂ ਕਨਸੈਪਟ ਹੈ ਤੇ ਨਵੇਂ ਕਨਸੈਪਟ ਤੇ ਜਦ Star Cast ਚੁਣੀ ਜਾਂਦੀ ਹੈ ਤਾਂ ਉਹ ਬੜੀ ਇੱਕ ਸਿਲੈਕਟਿਵਲੀ ਹੁੰਦਾ ਵੀ, ਕਿਉਂਕਿ ਇੱਕ ਨਵੀਂ ਕਨਸੈਪਟ ਤੇ Star Cast ਜੇਕਰ ਫਿੱਟ ਬੈਠਦੀ ਹੈ ਤਾਂ ਉਹ ਸਿਨੇਮਾ ਨੂੰ ਹਿਲਾ ਵੀ ਦਿੰਦੀ ਹੈ।
ਜੀ।
ਸੋ ਜਦ ਤੁਹਾਨੂੰ ਇਹ ਸਟੋਰੀ ਪਤਾ ਲੱਗੀ ਵੀ ਇਹ ਚੀਜ਼ ਤੇ ਚੱਲ ਰਹੀ ਹੈ, ਮੇਰੀ ਜਿਹੜੀ ਘਰ ਵਾਲੀ ਹੈ ਮੇਰੇ ਤੋਂ ਵੱਡੀ ਹੈ, ਇੱਕ ਪੈਸੇ ਦੀ ਗੇਮ ਵੀ ਹੈ, ਮਾਸਟਰ ਪਲਾਨ ਜਿਵੇਂ ਦੱਸਿਆ ਗਿਆ, ਸੋ ਉਸ ਬਾਰੇ ਡਿਸਕ੍ਰਾਈਬ ਕਰੋ, ਮਾਸਟਰ ਪਲਾਨ ਚੱਲਦਾ ਕਿੱਥੋਂ ਤੇ ਕਿੱਥੋਂ ਤੱਕ ਜਾਂਦਾ?
ਇਹਨਾਂ ਨੇ ਆਪੇ ਲਿਖੀ ਹੈ ਗੱਲ ਤਾਂ ਹੈ।
ਜੀ ਬਿਲਕੁਲ।
ਦੇਖੋ, ਇਹ ਆਈਡੀਆ ਤਾਂ ਇੱਕ ਕੋਵਿਡ ਦੇ ਟਾਈਮ 'ਤੇ ਇੱਕ ਨਿਊਜ਼ ਸੁਣੀ ਸੀ ਮੈਂ YouTube ਤੋਂ, ਕਿਉਂਕਿ ਪਹਿਲੀ ਗੱਲ ਤਾਂ ਹੁਣ ਤੱਕ ਜਿੰਨੀਆਂ ਫਿਲਮਾਂ ਵੀ ਕੀਤੀਆਂ ਉਹ 'ਚ ਮੈਕਸੀਮਮ ਫਿਲਮਸ ਮੈਂ ਉਹੀ ਲਿਖੀਆਂ ਜਿਹੜੀਆਂ ਲਾਈਫ ਦੇ ਆਲੇ ਦੁਆਲੇ ਆਪਣੀ ਜ਼ਿੰਦਗੀ 'ਚ ਹੁੰਦੀਆਂ। ਫੋਰ ਐਗਜ਼ਾਮਪਲ ਸ਼ਿੰਦਾ ਸ਼ਿੰਦਾ ਨੋ ਪਾਪਾ, ਉਹ ਵੀ ਯੂਕੇ ਦੇ 'ਚ ਕਿਸੇ ਦੀ ਲਾਈਫ ਦੀ ਟ੍ਰੈਜਡੀ ਸੀ, ਅਸੀਂ ਉਹਨੂੰ ਕਾਮੇਡੀ ਬਣਾ ਤਾ। ਉਹ ਬੰਦੇ ਦਾ ਦੁਖਾਂਤ ਸੀਗਾ ਕਿ ਉਹਨੇ ਆਪਦੇ ਮਾਂ ਪਿਓ ਤੋਂ ਬਹੁਤ ਕੁੱਟ ਖਾਧੀ ਹੈ ਇੰਡੀਆ, ਯੂਕੇ ਉਹ ਆਪਦੇ ਜਵਾਕ ਨੂੰ ਕੁਛ ਕਹਿ ਹੀ ਨਹੀਂ ਪਾਉਂਦਾ, ਕੁਛ ਕਹਿੰਦਾ ਤਾਂ ਜਵਾਕ ਥਾਣੇ ਲੈ ਜਾਂਦਾ ਉਹਨੂੰ। ਉਹਨੇ ਬੜੇ ਦੁਖੀ ਹੋ ਕੇ ਸੁਣਾਈ ਆਪਦੀ ਗੱਲ, ਅਸੀਂ ਚੱਕ ਕੇ ਉਹਦੀ ਕਾਮੇਡੀ ਫਿਲਮ ਬਣਾਤੀ ਇੱਥੇ। ਹਨੀਮੂਨ ਵੀ ਇੱਥੇ ਹੀ ਇੱਦਾਂ ਹੀ ਕਿਸੇ ਦਾ ਇਸ਼ੂ ਸੀਗਾ, ਪਿੰਡ 'ਚ ਕਿਸੇ ਬੀਬੀ ਨੂੰ ਹਨੀਮੂਨ ਨਹੀਂ ਪਤਾ ਸੀਗਾ, ਉਹਨੂੰ ਉਹਦੀ ਚੱਕ ਕੇ ਫਿਲਮ ਬਣਾਤੀ ਅਸੀਂ। ਤਾਂ ਇਹ ਰੀਅਲ ਲਾਈਫ ਦੀ ਕੁਛ ਗੱਲਾਂ ਹੁੰਦੀਆਂ, ਵੇਖ ਬਰਾਤਾਂ ਚੱਲੀਆਂ ਵੀ ਇੱਦਾਂ ਇੱਕ ਕਿੱਥੋਂ ਕਿੱਸਾ ਸੁਣਿਆ ਸੀ ਵੀ ਕਿਸੇ ਦਾ ਪਿੱਪਲ ਨਾਲ ਵਿਆਹ ਕੀਤਾ, ਅਸੀਂ ਕੁੱਤੇ ਨਾਲ ਕਰਾਤਾ। ਤਾਂ ਉੱਥੋਂ ਹੀ ਇੱਕ ਇਹ ਮੈਂ ਇੱਕ ਨਿਊਜ਼ ਸੁਣੀ ਸੀ YouTube 'ਤੇ ਕੋਵਿਡ ਦੇ ਵਿੱਚ ਕਿ ਇੱਕ ਹਰਿਆਣਾ 'ਚ ਇੱਕ 6-7 ਸਾਲ ਦੇ ਬੱਚੇ ਨੂੰ ਆਪਦਾ ਪਿਛਲਾ ਜਨਮ ਯਾਦ ਆ ਗਿਆ ਅਤੇ ਉਹ ਉਸ ਨੂੰ ਉਸ ਪਿੰਡ 'ਚ ਲੈ ਕੇ ਗਏ ਅਤੇ ਉਹਨੇ ਸਭ ਕੁਝ ਦੱਸਤਾ ਕਿ ਇਹ ਮੇਰਾ ਡੈਡੀ ਹੈ, ਇਹ ਦਾਦਾ ਹੈ, ਇਹ ਇਹ ਹੈ, ਫਲਾਣਾ ਹੈ, ਢਿਮਕਾ ਹੈ। ਮੈਨੂੰ ਗੱਲ ਬੜੀ ਵਧੀਆ ਲੱਗੀ। ਮੈਂ ਕਿਹਾ ਇਹ ਫਿਲਮ ਹੋ ਸਕਦੀ ਹੈ ਜੀ ਬੰਦਾ ਫੇਕ ਹੋਵੇ, ਕਿ ਇਹ ਤਾਂ ਜੀ ਦੁਨੀਆ ਇੰਨਾ ਵਿਸ਼ਵਾਸ ਕਰਦੀ ਹੈ ਇਸ ਚੀਜ਼ 'ਤੇ, ਕੋਈ ਜਾ ਕੇ ਇੰਨੀ ਰਿਸਰਚ ਕੀਤੀ ਹੋਵੇ ਇਸ ਚੀਜ਼ 'ਤੇ ਕਿ ਇਸ ਫੈਮਿਲੀ 'ਚ ਕੌਣ ਕੌਣ ਹੈਗਾ, ਕਿੱਥੇ ਕਿੱਥੇ ਹੈਗਾ।
ਤੇ ਸਾਡੀ ਕਹਾਣੀ ਹੋਈ ਹੈ, ਸਾਡੀ ਰਿਸਰਚ ਇੱਕ ਫੈਮਿਲੀ ਤੇ ਜਿੱਥੇ ਪੈਸਾ ਲੁੱਟਣਾ ਸੀ, ਉਸ ਰਿਸਰਚ 'ਚ ਦੋ ਕਮਲਿਆਂ ਤੋਂ ਸਾਡੇ ਕਿੱਥੇ ਗਈ ਇਹ ਤੇ ਕਿੱਥੇ ਇਹਨਾਂ ਨੂੰ ਮੇਰੀ ਵਾਈਫ ਮਿਸ ਹੋ ਜਾਂਦੀ ਹੈ। ਇਹ ਆ ਕੇ ਦੱਸ ਦਿੰਦੇ ਇੰਨਾ ਪੈਸਾ ਸਭ ਕੁਝ ਹੈਗਾ, ਵਾਈਫ ਨਹੀਂ ਦੱਸਦੇ ਪਾਉਂਦੇ, ਬਸ ਜਿੱਥੇ ਅਸੀਂ ਫਸ ਜਾਂਦੇ ਆ ਕੇ। ਤੇ ਇਹ ਕਹਾਣੀ ਹੈ ਸਾਡੀ ਫਿਲਮ ਦੀ।
ਸੋ
ਭਾਜੀ, happy khush ho gaya ਨਾ?
Happy ਖੁਸ਼
ਹੈਪੀ ਮੈਂ ਦੱਸਦਾ ਜੀ, ਮੈਨੂੰ ਬਹੁਤ ਕੁਐਸਚਨ ਕਈ ਜਗ੍ਹਾ ਹੋਏ ਨੇ ਕਿ ਪਹਿਲੀ ਫਿਲਮ ਹੈ ਮੇਨ ਲੀਡ happy khush ਹੋਇਆ ਕਿ ਨਹੀਂ ਹੋਇਆ। ਤਾਂ ਮੈਂ ਇੱਕ ਫਿਲਮ ਕੀਤੀ ਸੀ ਕੈਰੀ ਔਨ ਜੱਟਾ 1, ਮੈਂ ਪਹਿਲਾਂ ਵੀ ਇੱਕ ਗੱਲ ਦੱਸੀ ਕਿਤੇ, ਉਹਦੇ 'ਚ ਇੱਕ ਮੇਰਾ ਡਾਇਲੋਗ ਸੀ ਲਾਸਟ ਤੇ, ਕਹਿੰਦਾ ਡੈਡੀ ਕੁਝ ਸਮਝ ਆ ਰਿਹਾ ਹੈ? ਅੱਗੋਂ ਡੈਡੀ ਕਹਿੰਦਾ ਸਮਝ ਤਾਂ ਕੁਝ ਨਹੀਂ ਆ ਰਿਹਾ ਪੁੱਤ, ਸਵਾਦ ਬਹੁਤ ਆ ਰਿਹਾ ਹੈ।
ਸਵਾਦ ਆ ਰਿਹਾ।
ਇਹ ਉਹੀ ਹਾਲ ਹੈ, ਸਮਝ ਕੁਝ ਨਹੀਂ ਆ ਰਿਹਾ, ਸਵਾਦ ਬਹੁਤ ਆ ਰਿਹਾ ਹੈ।
ਨਹੀਂ, happy ਖੁਸ਼ ਹੋਏਗਾ ਹੁਣ ਫਿਲਮ ਲੋਕੀ ਦੇਖਣਗੇ,
ਹੈਪੀ ਖੁਸ਼ ਹੈ ਜੀ, ਬਹੁਤ ਖੁਸ਼ ਹੈ। ਮੈਂ ਦੇਖੋ ਖੁਸ਼ ਕਿਸ ਗੱਲ ਤੇ ਹੁੰਦਾ ਵੀ ਹੁਣ ਤੱਕ ਆਪਾਂ ਜਿੰਨੀ ਫਿਲਮਾਂ ਕਰੀਦੀਆਂ, ਆਪਾਂ ਫਿਲਮ ਦਾ ਜਦੋਂ ਕੰਟੈਂਟ ਛੱਡੀਦਾ ਉੱਥੋਂ ਪਤਾ ਲੱਗ ਜਾਂਦਾ ਕਿ ਇਹ ਸਹੀ ਪੈ ਗਿਆ ਕਿ ਨਹੀਂ ਪਿਆ।
ਲੋਕ ਖੁਸ਼ ਹੋਣਗੇ।
ਅਸੀਂ teaser ਛੱਡਿਆ, ਤੁਸੀਂ ਉਹ ਵੀ ਸ਼ਾਇਦ ਦੇਖਿਆ ਹੋਊਗਾ, ਕਪਿਲ ਭਾਜੀ ਦੀ ਪਹਿਲਾਂ ਵੋਇਸ ਓਵਰ 24 ਸੈਕਿੰਡ ਦੀ ਸਿੱਧਾ ਪੈ ਗਿਆ, trailer ਛੱਡਿਆ ਉਹ ਸਿੱਧਾ ਪੈ ਗਿਆ, ਗਾਣਾ ਛੱਡਿਆ ਉਹ ਸਿੱਧਾ ਪੈ ਗਿਆ। ਇਹ ਖੁਸ਼, ਹੁਣ ਖੁਸ਼ੀ ਇਸ ਤੋਂ ਬਾਅਦ ਕੀ ਹੋਣੀ ਹੈ?
ਉਹ ਸਿੱਧੀਆਂ ਪੈਣੀਆਂ ਹੁਣ।
ਤੁਹਾਡਾ ਪਿਆਰ ਚਾਹੀਦਾ ਨਾਲ ਹੁਣ ਬਸ।
ਮਾਲਕ ਮਿਹਰ ਕਰੇ।
ਹਨੀ ਭਾਜੀ, ਇਸ ਫਿਲਮ 'ਚ ਬੰਦੇ ਦਾ ਹੀ ਰੋਲ ਆ, ਪਹਿਲਾਂ ਇਹ ਦੱਸੋ।
ਬੰਦੇ ਦਾ ਹੀ ਰੋਲ ਆ ਇਸ ਫਿਲਮ 'ਚ, ਬੰਦੇ ਦਾ ਰੋਲ ਕੀਤਾ ਤੇ ਬੰਦਾ ਵੀ ਉਹ ਆ ਜਿਹੜਾ ਦੋਸਤ ਨੂੰ ਹਰ ਜਗ੍ਹਾ ਫਸਾ ਦਿੰਦਾ। ਸੋ ਮੈਨੂੰ ਐਂ ਲੱਗਦਾ ਦੋਸਤ ਹੁੰਦੇ ਹੀ ਐਵੇਂ ਆ, ਉਹ ਪਿਆਰ ਵੀ ਬਹੁਤ ਕਰਦੇ ਆ, ਮੁਸੀਬਤ 'ਚ ਪਾਉਂਦੇ ਵੀ ਆਪ ਹੀ ਆ ਤੇ ਕੱਢਦੇ ਵੀ ਆਪ ਹੀ ਆ।
ਬਿਲਕੁਲ।
ਸੋ ਕਰੈਕਟਰ ਕਿਰਦਾਰ ਇਸ ਫਿਲਮ ਦੇ ਵਿੱਚ ਵੀ ਉਸ ਤਰੀਕੇ ਦਾ ਨਿਭਾਇਆ ਮੈਂ ਆ, ਦੀਦਾਰ ਗਿੱਲ ਬਾਈ ਆ, ਤੇ ਕਹਾਣੀ ਉਸ ਤਰੀਕੇ ਨਾਲ ਚੱਲਦੀ ਆ ਕਿ ਦੋਸਤ ਪਤਾ ਕਰਨ ਗਏ ਨਹੀਂ ਵੀ ਇੱਥੇ ਸਾਡੀ ਗੱਲ ਬਣ ਜੂ, ਪਰ ਕੁਛ ਚੀਜ਼ਾਂ ਮਿਸ ਹੋ ਗਈਆਂ। ਉਹ ਜਿਹੜੀਆਂ ਮਿਸ ਹੋ ਗਈਆਂ ਉਹ ਹੈਪੀ ਦੇ ਗਲ ਪੈ ਗਈਆਂ। ਤੇ ਉਹ ਹੈਪੀ ਉਹਦੇ ਵਿੱਚ ਖੁਸ਼ ਵੀ ਹੁੰਦਾ, ਹੈਪੀ ਰੋਂਦਾ ਵੀ ਹੈ, ਹੈਪੀ ਇਮੋਸ਼ਨਲ ਵੀ ਹੁੰਦਾ ਹੈ, ਹੈਪੀ ਰੋਮਾਂਸ ਵੀ ਕਰਦਾ। ਤੋ ਸਾਰੀਆਂ ਚੀਜ਼ਾਂ ਤੁਹਾਨੂੰ ਫਿਲਮ 'ਚ ਵੇਖਣ ਨੂੰ ਮਿਲਣਗੀਆਂ। ਬਹੁਤ ਵਧੀਆ ਕਨਸੈਪਟ ਬਣਿਆ ਆ ਤੇ ਕੋਸ਼ਿਸ਼ ਹੈ ਕਿ ਜਿਸ ਤਰੀਕੇ ਨਾਲ ਪਹਿਲਾਂ ਸਾਰੀਆਂ ਫਿਲਮਾਂ 'ਚ ਹਸਾਇਆ, ਖੂਬ ਖੁਸ਼ ਕੀਤਾ, ਇਹਦੇ 'ਚ ਵੀ ਉਸੇ ਤਰ੍ਹਾਂ ਕਾਮਯਾਬੀ ਖੱਟੀਏ।
ਸਟੋਰੀ ਕਿੱਦਾਂ ਲੱਗੀ ਨਰੇਸ਼ ਭਾਜੀ ਦੀ ਜਿਹੜੀ ਨਰੇਟ ਸਾਰੀ?
ਮੈਂ ਸਿਰਫ ਇਹ ਸਟੋਰੀ, ਇਹ ਜ਼ਰੂਰੀ ਨਹੀਂ ਕਿ happy khush ho gaya ਦੀ ਸਟੋਰੀ, ਮੈਂ ਭਾਜੀ ਦਾ ਫੈਨ ਉਸ ਫਿਲਮ ਤੋਂ ਆ ਜਿਹੜੀ ਫਿਲਮ ਚੱਕ ਦੇ ਫੱਟੇ, ਬਹੁਤ ਪੁਰਾਣੀ ਫਿਲਮ ਹੈ। ਉਸ ਫਿਲਮ ਤੋਂ ਮੈਂ ਭਾਜੀ ਨੂੰ ਜਦੋਂ ਮਿਲਦਾ ਮੈਂ ਉਸ ਫਿਲਮ ਦਾ ਜ਼ਿਕਰ ਕਰਦਾ, ਵੇਖ ਬਰਾਤਾਂ ਚੱਲੀਆਂ ਦਾ ਜ਼ਿਕਰ ਕਰਦਾ ਆ, ਫਿਰ ਕੈਰੀ ਔਨ ਜੱਟਾ ਦਾ ਜ਼ਿਕਰ ਕਰਦਾ ਆ। ਤੇ ਮੈਂ ਇਹੀ ਕਹਿੰਦਾ ਕਿ ਭਾਜੀ ਤੁਹਾਡੀ ਜਿਹੜੀ ਵੀ ਫਿਲਮ ਆ ਉਹਨੇ ਕਮਾਲ ਹੀ ਕੀਤਾ। ਔਰ ਜਿਹੜੀ ਜੋੜੀ ਬਣ ਜਾਂਦੀ ਹੈ NareshKathooria ਭਾਜੀ ਤੇ ਸ਼ਿਤਿਜ ਚੌਧਰੀ ਭਾਜੀ ਦੀ, ਉਹ ਫਿਰ ਬਲਾਸਟ ਹੀ ਹੈ। ਸੋ ਉਹਦੇ ਵਿੱਚ ਉਹ ਜੋੜੀ ਤੁਹਾਨੂੰ ਇਸ ਫਿਲਮ 'ਚ ਵੀ ਵੇਖਣ ਨੂੰ ਮਿਲੂਗੀ, ਕਿਉਂਕਿ ਆਪਣਾ ਸ਼ਿਤਿਜ ਚੌਧਰੀ ਭਾਜੀ ਨੇ ਡਾਇਰੈਕਟ ਕੀਤੀ ਹੈ, ਲਿਖੀ ਭਾਜੀ ਦੀ ਹੈ ਤੇ ਬਲਾਸਟ ਹੀ ਹੈ।
ਡਾਇਰੈਕਟ ਉਹਨਾਂ ਨੇ ਕਰੀ ਹੈ।
ਮੈਂ ਜਦੋਂ ਮੈਨੂੰ ਪਤਾ ਲੱਗਾ ਸੀਗਾ ਪਹਿਲੇ ਦਿਨ ਭਾਜੀ ਦਾ ਕਾਲ ਆਇਆ ਮੈਨੂੰ ਨਰੇਸ਼ ਭਾਈ ਦਾ ਕਿ ਆਪਾਂ ਫਿਲਮ ਕਰਨੀ ਹੈ ਤਾਂ ਡਾਇਰੈਕਟ ਕਰ ਸ਼ਿਤਿਜ ਭਾਜੀ, ਮੇਰੇ ਨਾਲ ਸੀਗਾ ਦੀਦਾਰ ਗਿੱਲ, ਅਸੀਂ ਫਿਲਮ ਕਰ ਰਹੇ ਸੀ ਬੇਬੇ ਜੀ ਮੁੱਕ ਗਈ ਫੀਮ ਡੱਬੀ 'ਚੋਂ ਯਾਰ।
ਹਾਂ, ਮੈਨੂੰ ਯਾਦ ਹੈ।
ਤੇ ਸਾਡੀ ਗੱਲ ਹੋਈ ਤੇ ਮੈਂ ਕਿਹਾ ਵੀ ਯਾਰ ਇਹ ਤਾਂ ਕਮਾਲ ਕੰਬੀਨੇਸ਼ਨ ਹੈ, ਬੈਸਟ ਕੰਬੀਨੇਸ਼ਨ ਹੈ।
ਵੀ ਜੇ ਹੱਸਣਾ ਆ ਤੁਸੀਂ ਤਾਂ ਫਿਰ ਮਤਲਬ ਢਿੱਡੀ ਪੀਣਾ ਪੈਣ ਵਾਲਾ ਕੰਮ ਆ, ਉਹ ਕੰਮ ਆ ਇਹ। ਸੋ ਇਹ ਜੋੜੀ ਬੜੀ ਕਮਾਲ ਆ, ਇਹ ਤੁਹਾਨੂੰ ਫਿਲਮ 'ਚ ਵੇਖਣ ਨੂੰ ਮਿਲੂਗਾ। ਫਿਲਮ ਬਹੁਤ ਸੋਹਣੀ ਬਣੀ ਆ। ਅਸੀਂ ਡਬਿੰਗ ਦੇ ਵੀ ਜਿੰਨੀ ਫਿਲਮ ਵੇਖੀ, ਫਿਲਮ ਡਬਿੰਗ ਕਰਦੇ ਕਰਦੇ ਵੀ ਇਹੀ ਸਲਾਹ ਕਰਦੇ ਹੁੰਦੇ ਸੀ ਵੀ ਯਾਰ ਮਜ਼ਾ ਆ ਗਿਆ ਫਿਲਮ ਕਰਕੇ।
ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਜੀ?
ਇਹ 7 ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ ਜੀ।
7 ਨਵੰਬਰ।
ਹਾਂਜੀ।
ਜ਼ਿਆਦਾਤਰ ਡਬਿੰਗ ਵੇਲੇ ਡਾਇਰੈਕਟਰ ਲੋਕ ਨਾਲ ਘੱਟ ਹੁੰਦੇ ਨੇ, ਤੇ ਇਸ ਵੇਲੇ ਡਬਿੰਗ ਦੀ ਗੱਲ ਕਰਨਾ ਸਭ ਤੋਂ ਮੇਨ ਪਾਰਟ ਉਹੀ ਹੁੰਦਾ ਫਿਲਮ ਤੋਂ ਬਾਅਦ, ਉਸ ਵੇਲੇ ਦਾ ਥੋੜਾ Experience ਸਾਂਝਾ ਕਰੋ।
ਹੂੰ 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 ਬਹੁਤ ਘੈਂਟ ਸੀਗਾ ਭਾਈ। ਸਾਡੇ ਨਾਲ ਸਾਡੇ ਡਾਇਰੈਕਟਰ ਸਾਹਿਬ ਸੀਗੇ, ਐਸੋਸੀਏਟ ਸਾਹਿਬ ਸੀਗੇ, ਸਾਡਾ ਮਨਪ੍ਰੀਤ ਬਾਈ ਸੀਗਾ, ਮੁੰਡਾ ਕਰਨ ਸੀਗਾ ਜਿਹੜਾ ਏਡੀ ਸੀਗਾ।
ਹਾਂ, ਮਨਪ੍ਰੀਤ।
ਸੋ ਕੁੱਲ ਮਿਲਾ ਕੇ ਅਸੀਂ ਜਦੋਂ ਕੋਈ ਸੀਨ ਕਰਦੇ ਸੀ ਤੇ ਮੈਂ ਅੰਦਰ ਹੱਸਣਾ ਸ਼ੁਰੂ ਕਰ ਦਿੰਦਾ ਤੇ ਉਹ ਬਾਹਰ ਹੱਸ ਰਹੇ ਹੁੰਦੇ ਸੀਗੇ। ਉਹ ਦੋ ਸਟੂਡੀਓ, ਇੱਕ ਪਾਸੇ ਰਿਕਾਰਡਿੰਗ ਵਾਲਾ ਹੁੰਦਾ ਤੇ ਇੱਕ ਪਾਸੇ ਮਿਕਸ ਮਾਸਟਰਿੰਗ ਵਾਲਾ ਹੁੰਦਾ, ਉਹ ਬਾਹਰ ਹੱਸ ਰਹੇ ਹੁੰਦੇ ਸੀਗੇ। ਮੈਨੂੰ ਇਹ ਹੁੰਦਾ ਵੀ ਯਾਰ 2 ਮਿੰਟ ਰੁਕ ਜਾਓ, ਆਹ ਸੀਨ ਕਰ ਲਓ, ਫਿਰ ਖੁੱਲ੍ਹ ਕੇ ਹੱਸਦੇ ਆ। ਤਾਂ ਬਹੁਤ ਵਧੀਆ Experience ਸੀਗਾ ਉਹ। ਤੇ ਮੈਨੂੰ ਐਂ ਲੱਗਦਾ ਹੁੰਦਾ ਕਿ ਜਦੋਂ ਕਲਾਕਾਰ ਆਪਣਾ ਕੰਮ ਕਰਕੇ ਜਾਂ ਉਸ ਸਿਚੁਏਸ਼ਨ 'ਚ ਕੰਮ ਕਰਕੇ ਉਸ ਸਿਚੁਏਸ਼ਨ ਨੂੰ ਇੰਜੋਏ ਕਰਦਾ, ਹੱਸਦਾ, ਖੁਸ਼ ਹੁੰਦਾ ਨਾ, ਉਹ ਜਿਹੜੀ ਫੀਲਿੰਗ ਹੈ ਨਾ, ਉਹ ਆਡੀਅੰਸ ਤੱਕ ਵੀ ਉੱਦਾਂ ਹੀ ਜਾਂਦੀ ਹੈ। ਜੇ ਕਲਾਕਾਰ ਖੁਸ਼ ਹੈ ਤੇ it means audience ਤੱਕ ਵੀ ਉਹੀ ਵਾਈਬ ਜਾਂਦੀ ਹੈ, ਉਹ ਵੀ ਖੁਸ਼ ਹੋਊਗੀ।
ਮਤਲਬ ਇਹ 'ਚ ਹੈਪੀ ਇਕੱਲਾ ਖੁਸ਼ ਨਹੀਂ ਹੋ ਰਿਹਾ, ਸਾਰੇ ਖੁਸ਼ ਕਰ ਰਹੇ।
ਸਾਰੇ ਸਾਰੇ ਸਾਰੇ
ਨਹੀਂ, ਆਡੀਅੰਸ ਵੀ ਖੁਸ਼ ਹੋਊਗੀ।
ਹਾਂ ਬਿਲਕੁਲ, ਸਾਰੇ ਖੁਸ਼
ਸਾਰੇ ਸਾਰੇ
ਆਡੀਅੰਸ ਵੀ ਖੁਸ਼
ਹੋ ਰਹੇ।
ਖੁਸ਼ ਨੇ, ਆਡੀਅੰਸ ਵੀ।
ਭਾਜੀ, ਕੱਲ ਅਸੀਂ ਗੱਲ ਕਰ ਰਹੇ ਸੀ, ਤੁਸੀਂ ਕਿਹਾ ਜੇ ਫਿਲਮ ਵੇਖਣ ਜਾਣੀ ਹੈ ਤੇ ਵੱਖੀਆਂ ਨਵੀਆਂ ਲੈ ਕੇ ਜਾਇਓ, ਤੇ ਤੁਸੀਂ ਸਰਪ੍ਰਾਈਜ਼ ਰੋਲ ਦੇ ਵਿੱਚ ਇੱਕ ਹੈ ਨਾ, ਤੁਹਾਡਾ ਸਸਪੈਂਸ ਵਧੀਆ ਹੈ।
ਹੈ।
ਹਾਂਜੀ।
ਸੋ ਸੈੱਟ ਤੇ ਕਿਵੇਂ ਦਾ ਮਖੌਲ ਚੱਲਦਾ ਰਿਹਾ ਜੀ?
ਅਰੇ ਸੈੱਟ ਤੇ ਬਹੁਤ ਵਧੀਆ। ਐਕਚੁਅਲ 'ਚ ਜਦੋਂ ਸਾਡੇ ਕੋਲੇ ਸੀਨ ਆਂਦਾ ਸੀ ਪਹਿਲਾਂ ਪੜ੍ਹਨ ਵਾਸਤੇ, ਪਹਿਲਾਂ ਤਾਂ ਉਹ ਪੜ੍ਹ ਕੇ ਹੱਸਣਾ, ਠੀਕ ਹੈ, ਫਿਰ ਉਹਦੇ 'ਚ ਭਾਈ ਨੇ ਹੋਰ ਨਵੀਆਂ ਚੀਜ਼ਾਂ ਔਨ ਸੈੱਟ ਵੀ ਪਾ ਦੇਣੀਆਂ, ਫਿਰ ਉਹ ਦੇਖ ਕੇ ਫਿਰ ਮੋਨੀਟਰ ਤੇ ਦੇਖਣਾ ਕਿ ਕਿਵੇਂ ਦਾ ਲੱਗ ਰਿਹਾ, ਫਿਰ ਹੋਰ ਵਧੀਆ ਲੱਗਣਾ। ਫਿਰ ਉਹ ਜਦੋਂ ਸਾਰੀ ਫਿਲਮ ਜੁੜ ਕੇ ਡਬਿੰਗ ਤੇ ਦੇਖੀ, ਫਿਰ ਨਾ ਹਾਸਾ ਰੁਕਦਾ ਸੀ ਤੇ ਨਾ ਡਬਿੰਗ, ਉਹ ਦੋਨੋਂ ਹੀ ਸਿਚੁਏਸ਼ਨਸ ਬਹੁਤ ਕਮਾਲ ਦੀਆਂ, ਬਹੁਤ ਕਮਾਲ।
ਸਿਚੁਏਸ਼ਨਸ, ਬੇਸਿਕਲੀ ਸਿਚੁਏਸ਼ਨਸ ਬਹੁਤ ਕਮਾਲ ਨੇ, ਬਹੁਤ ਕਮਾਲ। ਇਹ
ਸਭ ਤੋਂ ਜ਼ਿਆਦਾ ਮਖੌਲ ਮੇਰੇ ਖਿਆਲ ਮੈਮ ਦੇ ਨਾਲ ਹੋਇਆ ਹੋਣਾ, ਮਜ਼ਾਕ ਸਭ ਤੋਂ ਜ਼ਿਆਦਾ ਮੈਮ ਨੇ ਰੰਗ ਬੰਨੇ ਹੋਣੇ ਆ ਸੈੱਟ ਦੇ ਉੱਤੇ।
ਕਿਉਂਕਿ ਸਿਚੁਏਸ਼ਨ ਇਹਨਾਂ ਦੇ ਆਲੇ ਦੁਆਲੇ ਘੁੰਮਦੀ ਹੈ ਨਾ ਜੀ ਸਾਰੀ। ਤੁਸੀਂ ਜਲੇਬੀ ਖਾਣ ਵਾਲਾ ਸੀਨ ਵੀ ਵੇਖਿਆ ਹੋਣਾ, ਉਹ ਜਦੋਂ ਸੀਨ ਚੱਲ ਰਿਹਾ ਸੀਗਾ ਅਸੀਂ ਉਦੋਂ ਵੀ ਬੜਾ ਹੱਸ ਰਹੇ ਸੀਗੇ ਜਲੇਬੀ ਵਾਲੇ ਸੀਨ ਤੇ।
ਮਾਈਕ ਇੱਧਰ ਕਰ ਲਈਏ ਪ੍ਰਿਆ ਮੈਡਮ।
ਹਾਂਜੀ ਹਾਂਜੀ ਹਾਂਜੀ।
ਦੇ ਕੁਈਨ ਹੋ, ਲੋਕੀ ਕਾਫੀ ਕੁਝ ਸਿੱਖਦੇ ਨੇ ਵੀ ਤੁਹਾਡੀ ਵੀਡੀਓ ਤੋਂ, ਐਂਟਰਟੇਨਮੈਂਟ ਵੀ ਪੂਰਾ ਮਿਲਦਾ ਹੈ।
Thank you.
ਤੇ ਇਹ ਫਿਲਮ ਦੇ ਵਿੱਚ ਖਾਸ ਕਰਕੇ ਹੁਣ ਅੱਜ ਤੁਸੀਂ ਪਹੁੰਚੇ ਵੀ ਹੋ, ਪ੍ਰਾਊਡਲੀ ਮੂਮੈਂਟ ਆ ਮੈਨੂੰ ਲੱਗਦਾ ਇਹ ਅੰਮ੍ਰਿਤਸਰ ਲਈ ਵੀ ਤੇ ਤੁਹਾਡੇ ਲਈ ਵੀ।
ਜੀ। ਹਾਂਜੀ, ਮੈਂ ਤੇ ਵੈਸੇ ਆਪਣੇ ਦਿਲੋਂ ਤਨੋਂ ਮਨੋਂ ਬਹੁਤ ਕਾਮੇਡੀਅਨ ਹੈਗੀ ਆ। ਮੈਨੂੰ ਹੱਸਣਾ ਬਹੁਤ ਪਸੰਦ ਆ ਤੇ ਜਦੋਂ ਇੱਦਾਂ ਦੇ ਕਨਸੈਪਟ ਆਉਂਦੇ, ਉਹ ਵੀ ਕੁਝ ਵੱਖਰਾ, ਕਿਉਂਕਿ ਆਪਾਂ ਬਚਪਨ ਤੋਂ ਵੇਂਹਦੇ ਆ ਰਹੇ ਹਾਂ, ਇੱਕ ਤਰੀਕੇ ਦੀਆਂ ਹੀ ਕਾਮੇਡੀ ਆਉਂਦੀ ਹੈ ਤੇ ਉਹ ਮਾੜੀਆਂ ਨਹੀਂ ਸੀ। ਹਰ ਕੋਈ ਜਿਹੜੀ ਚੀਜ਼ 'ਤੇ ਮਿਹਨਤ ਕੀਤੀ ਜਾਂਦੀ ਆ, ਉਹ ਵਧੀਆ ਹੀ ਹੁੰਦੀ ਆ। ਪਰ ਕਹਿਣ ਦਾ ਮਤਲਬ ਕਿ ਜੋ ਮਨੀਸ਼ ਸਰ ਲੈ ਕੇ ਆਏ ਨੇ ਸਾਡੇ ਸਰ ਤੇ ਨਾਲੇ ਨਰੇਸ਼ ਭਾਜੀ ਐਂਡ ਭੰਗੂ ਮੈਮ, ਸਾਡੇ ਵੀਰ ਜੀ
ਨਹੀਂ,
ਹਨੀ ਭਾਜੀ,
Honey Mattu. ਉੱਦਾਂ ਮੇਰਾ ਨਾਮ ਵੀ ਯਾਦ ਹੈ, ਮੇਰਾ ਘਰ ਵੀ ਯਾਦ ਹੈ, ਪਰ ਹੁਣ ਭੁੱਲ ਗਈ।
ਨਹੀਂ, ਇਹ ਤੇ ਸਾਡੇ, ਅਸੀਂ ਤੇ ਮਿਲਦੇ ਹੀ ਰਹੀਦਾ ਆ ਵੀਰ ਜੀ ਹੋਣਾ ਨਾਲ, ਠੀਕ ਹੈ। ਸਾਡੇ ਅਤਰੀ ਭਾਜੀ।
ਹਾਂ, ਮੈਨੂੰ ਵੀਰ ਜੀ ਨਾ ਕਹਿ ਦੇ। ਮੈਂ ਵੀਰ ਜੀ ਵੀਰ ਜੀ ਚੱਲਦੇ ਇੱਥੋਂ ਤੱਕ ਆ ਗਏ।
ਇੱਕ ਟਾਈਮ ਹੁੰਦਾ ਵਿਆਹ ਤੋਂ ਕੁਝ ਸਾਲ ਬਾਅਦ ਵੀਰ ਜੀ ਆ।
ਇੱਕ ਵੀਰ ਜੀ ਉੱਧਰ ਬੈਠੇ ਨੇ।
ਠੀਕ ਹੈ, ਮੇਰੇ ਹਸਬੈਂਡ ਪ੍ਰੀਤ ਜੀ। ਮਤਲਬ ਇਹ ਕਹਿਣਾ ਚਾਹੁੰਦੀ ਆ ਕਿ ਬਹੁਤ ਮਜ਼ਾ ਆਉਂਦਾ ਹੈ ਜ਼ਿੰਦਗੀ 'ਚ ਨਾ। ਲੋਕਾਂ ਦੀ ਜ਼ਿੰਦਗੀ ਸਟ੍ਰੈਸ ਬਹੁਤ ਜ਼ਿਆਦਾ ਆ, ਠੀਕ ਆ, ਬਹੁਤ ਜ਼ਿਆਦਾ, ਭਾਵੇਂ ਪੜ੍ਹਾਈ ਦਾ ਹੋਵੇ, ਭਾਵੇਂ ਕਿਸੇ ਚੀਜ਼ ਦਾ ਕਰਜ਼ੇ ਦਾ ਹੋਵੇ, ਭਾਵੇਂ ਰਿਸ਼ਤੇਦਾਰੀਆਂ ਦਾ ਹੋਵੇ। ਉਹਦੇ ਵਿੱਚੋਂ ਨਾ ਜਦੋਂ ਐਦਾਂ ਦਾ ਕਨਸੈਪਟ ਜਾਂ ਐਦਾਂ ਦੀ ਫਿਲਮ ਵੇਖਣ ਨੂੰ ਲੋਕਾਂ ਨੂੰ ਮਿਲਦੀ ਹੈ ਨਾ, ਤੇ ਲੋਕ ਬਹੁਤ ਖੁਸ਼ ਹੋ ਜਾਂਦੇ ਆ। ਤੇ ਮੈਂ ਤੇ ਸੋਚਦੀ ਹਾਂ ਕਿ ਕਿਆ ਬਾਤ ਹੈ, ਮਤਲਬ ਕਿਆ ਸੋਚਣ ਦੀ ਸਮਰੱਥਾ ਹੈ ਕਿ ਇਹ ਚੀਜ਼ ਬਣਾਈ ਕਿ ਇਹ ਸੋਹਣੀ ਜੋੜੀ ਆ, ਠੀਕ ਹੈ। ਮੈਂ ਤੁਹਾਨੂੰ ਕਿਵੇਂ ਦੱਸਾਂ ਕਿ ਤੁਹਾਨੂੰ ਹਾਸਾ ਹੀ ਆਏਗਾ।
ਟ੍ਰੇਲਰ ਰਿਪੀਟ ਤੇ ਬਹੁਤ ਵੇਖਿਆ।
ਹਾਂ, ਠੀਕ ਆ।
ਟ੍ਰੇਲਰ ਦੇਖਿਆ, ਫਿਰ ਹੁਣ ਉਹਦੇ ਗਾਣਾ ਵੀ
ਅਸੀਂ ਟ੍ਰੇਲਰ ਰਿਪੀਟ ਤੇ ਦੇਖਿਆ ਤੇ ਸਾਰੇ, ਮੈਨੂੰ ਪਤਾ ਫਿਲਮ ਰਿਪੀਟ ਤੇ ਦੇਖਣਗੇ, ਠੀਕ ਹੈ, ਕਿਉਂਕਿ ਕਈ ਚੀਜ਼ਾਂ 'ਚ ਹੀ ਹੁੰਦਾ ਹੈ ਕਿ ਬੰਦਾ ਗਾਰੰਟੀ ਨਾਲ ਚੀਜ਼ ਕਹਿ ਸਕਦਾ ਹੈ। ਤੇ ਆਈ ਨੋ, ਤੇ ਜਦੋਂ ਮੈਂ ਕੋਈ ਰੀਲ ਪਾਣੀ ਹੁੰਦੀ ਹੈ ਨਾ, ਮੈਨੂੰ ਪਤਾ ਹੁੰਦਾ ਇਹ ਰੀਲ ਚੱਲਣੀ ਤੇ ਇਹ ਰੀਲ ਨਹੀਂ ਚੱਲਣੀ, ਠੀਕ ਹੈ। ਇਹ ਨਹੀਂ ਹੈ ਕਿ ਮੈਂ ਉਹ ਹੈਗੀ।
ਪਤਾ ਹੁੰਦਾ, ਸਹੀ ਗੱਲ, ਪਤਾ ਲੱਗ ਜਾਂਦਾ।
ਇੱਕ ਕਲਾਕਾਰ ਹੁੰਦਾ ਨਾ, ਉਹਨੂੰ ਪਤਾ ਹੁੰਦਾ ਕਿ ਯਾਰ ਇਹ ਚੀਜ਼ ਤੇ ਲੋਕਾਂ ਨੇ ਹੱਸਣਾ ਆ, ਜਦੋਂ ਉਹ ਬਹੁਤ ਵਾਰ ਖੁਦ ਹੱਸਿਆ ਹੁੰਦਾ ਆ, ਕਿਉਂਕਿ ਕਲਾਕਾਰ ਬਹੁਤ ਘੱਟ ਹੱਸਦਾ ਹੈ ਜਦੋਂ ਉਹ ਆਪਣੀ ਚੀਜ਼ ਬਣਾਉਂਦਾ, ਉਹ ਜ਼ਿਆਦਾ ਨੁਕਸ ਕਰਦਾ ਲੋਕ ਇਹ 'ਚ ਹੱਸਣਗੇ ਕਿ ਨਹੀਂ। ਬਟ ਇਹ ਜਿਹੜੀ ਚੀਜ਼ ਹੈ ਨਾ, ਮੈਂ ਕਹਿੰਦੀ ਆ ਮਾਸ਼ਾਅੱਲਾ ਬਹੁਤ ਬਹੁਤ ਵਧੀਆ ਆ, ਕਮਾਲ ਆ।
ਜਿਵੇਂ ਤੁਹਾਡੀ ਜੋੜੀ ਦੋਵਾਂ ਦੀ ਕਈ ਵੀਡੀਓ ਦੇ ਵਿੱਚ ਵੇਖਿਆ, ਪ੍ਰੀਤ ਭਾਈ ਡਰਦੇ ਨਜ਼ਰ ਆਉਂਦੇ, ਉਵੇਂ ਇਹਨਾਂ ਦੀ ਜੋੜੀ ਲੱਗਦੀ ਮੈਨੂੰ। ਭਾਈ ਵੀ ਕਈ ਥਾਵਾਂ ਤੇ ਡਰਦੇ ਨਜ਼ਰ ਆ।
ਸਹੀ ਗੱਲ ਆ ਬਿਲਕੁਲ, ਪਰ ਨਹੀਂ, ਇਹ ਤੇ ਬਹੁਤ ਸਵੀਟ ਲੱਗੇ ਆ ਤੇ ਉਹ ਮਹਾਂ ਪਰ ਡਰੇ ਲੱਗੇ ਆ, ਕਿਉਂਕਿ ਉਹਨਾਂ ਨੇ ਮਤਲਬ ਜੋ ਸੋਚਿਆ ਕਿ ਆਪ ਹੀ ਇਹ ਹੋਏਗਾ ਤੇ ਅੱਗੋਂ ਪਤਾ ਨਹੀਂ ਹੁਣ ਕੀ ਹੋਏਗਾ, ਇਹ ਤੇ ਲੋਕ ਵੇਖ ਕੇ ਹੀ ਜਾਣਨਗੇ।
ਕਿਉਂਕਿ ਮੈਨੂੰ ਪਤਾ ਸੀ ਨਾ, ਮੈਂ ਤਾਂ ਇਹ ਖੁਸ਼ ਸੀ ਕਿ ਇੰਨੇ ਸਾਲਾਂ ਬਾਅਦ ਮੇਰਾ ਹਸਬੰਡ ਆ ਗਿਆ।
ਹਾਂ, ਸਹੀ ਹੈ।
ਇਹਨਾਂ ਨੂੰ ਇਹ ਪਤਾ ਸੀਗਾ ਕਿ ਮੈਂ ਬੇਈਮਾਨੀ ਕਰ ਰਿਹਾ।
ਤੁਹਾਡੀ ਜਵਾਨੀ ਵਾਪਸ ਆ ਗਈ ਤੇ ਉਹਨਾਂ ਦੇ ਜਿਹੜਾ ਹੋਸ਼ ਗੁੰਮ ਹੋ ਗਏ ਕਿ ਪਤਾ
ਬੁਢਾਪੇ ਵਾਲਾ ਹੋ ਗਿਆ।
ਸੋ ਹਾਂ, ਬਹੁਤ ਬਹੁਤ
ਮਿੱਟੀ ਪੈ ਗਈ।
ਝਟਕਾ ਲੱਗ ਗਿਆ ਨਾ, ਬੰਦੇ ਨੇ ਸੋਚਿਆ ਕੁਝ ਹੋਰ ਹੁੰਦਾ, ਸੋਚ ਕੇ ਜਾਵੇ ਕੀ।
ਤੁਸੀਂ ਸੋਸ਼ਲ ਮੀਡੀਆ ਤੋਂ ਅੱਜ ਏਡੇ ਵੱਡੇ ਪਲੇਟਫਾਰਮ ਤੇ ਆਏ ਹੋ, ਕਿਸ ਤਰ੍ਹਾਂ ਦਾ Experience ਰਿਹਾ ਇਸ ਫਿਲਮ ਦੇ ਵਿੱਚ ਤੁਹਾਡਾ?
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਰੱਬ ਦਾ, ਜਦੋਂ ਬੰਦਾ ਮਿਹਨਤ ਕਰਦਾ ਆ ਤੇ ਉਹਨੂੰ ਜਦੋਂ ਇੰਨੇ ਚੰਗੇ ਚੰਗੇ ਸ਼ਖਸੀਅਤਾਂ ਨਾਲ ਬੈਠਣ ਦਾ ਮੌਕਾ ਮਿਲਦਾ ਨਾ, ਸਭ ਤੋਂ ਵੱਡੀ ਗੱਲ ਉਹਦੇ ਲਈ ਇਹੀ ਹੁੰਦੀ ਆ, ਠੀਕ ਹੈ, ਕਿ ਹਾਂਜੀ ਵੀ ਹੁਣ ਰੱਬ ਨੇ ਮੇਰੀ ਸੁਣ ਲਈ ਆ ਤੇ ਮੈਂ ਬਹੁਤ ਲੱਕੀ ਆ। ਮੈਂ ਜੋ ਵੀ ਕਹਿੰਦੀ ਆ, ਮਤਲਬ ਦਿਲ ਤੋਂ ਕਹਿੰਦੀ ਆ, ਸੱਚੀ ਅੱਜ ਮੈਂ ਸੱਚੀ ਬਹੁਤ ਖੁਸ਼ ਹਾਂ, ਠੀਕ ਹੈ। ਤੇ ਮੈਂ ਇਹੀ ਚਾਹੁੰਦੀ ਹਾਂ ਕਿ ਮੈਂ ਇੱਦਾਂ ਦੇ ਹੀ ਚੰਗੇ ਲੋਕਾਂ ਨਾਲ, ਤੁਹਾਡੇ ਵਰਗੇ ਚੰਗੇ ਲੋਕਾਂ ਨਾਲ ਰੋਜ਼ ਮਿਲਦੀ ਰਵਾਂ ਤੇ ਇਹ ਸਫ਼ਰ ਕਲਾਕਾਰੀ ਦਾ ਕਦੇ ਨਾ ਖਤਮ ਹੋਵੇ ਤੇ ਮੈਂ ਇੱਦਾਂ ਹੀ ਹੱਸਦੀ ਰਵਾਂ, ਹਸਾਉਂਦੀ ਰਵਾਂ ਤੇ ਐਕਟਿੰਗ ਕਰਦੀ ਰਵਾਂ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਨਹੀਂ, ਮੈਨੂੰ ਕਹਾਣੀ ਦੇ ਮੁਤਾਬਕ ਨਾ ਮੇਰੇ ਅੰਦਰ ਦੀ ਜਿਹੜੀ ਕਲਾ ਹੈ ਉਹ ਜ਼ਿਆਦਾ ਮਹਿਸੂਸ ਹੋਈ ਹੈ। ਠੀਕ, ਉਹ ਬੰਦੇ ਨੂੰ ਆਪਦੇ ਉਹ ਦਿਨ ਵੀ ਯਾਦ ਆਉਂਦੇ ਨੇ, ਪਰ ਮੈਨੂੰ ਐਂ ਲੱਗਦਾ ਕਿ ਜਦੋਂ ਗੀਤ ਚੱਲ ਰਿਹਾ ਸੀ ਨਾ ਤੇ ਆਪਣੇ ਆਪ ਹੀ ਸਾਰਾ ਕੁਝ ਹੋਇਆ, ਗੀਤ ਹੀ ਇੰਨਾ ਪਿਆਰਾ।
ਹਾਂਜੀ ਸਰ, ਬੀਇੰਗ ਅ ਪ੍ਰੋਡਿਊਸਰ ਇੱਕ ਨਵਾਂ ਕਨਸੈਪਟ ਤੁਸੀਂ ਦੇਖਿਆ ਕਿ ਪਹਿਲਾਂ ਵੀ ਹੋਰ ਕਾਫੀ ਫਿਲਮਾਂ 'ਚ ਕਹਿ ਲਈਏ ਕਿ ਇੱਦਾਂ ਦੀ ਕਾਮੇਡੀ ਹੋਏਗੀ ਪਰ ਇਹ ਕਨਸੈਪਟ ਨਵਾਂ ਆ, ਕਿੱਦਾਂ ਤੁਸੀਂ ਐਕਸੈਪਟ ਕੀਤਾ ਇਸ ਚੀਜ਼ ਨੂੰ?
ਜੀ,
ਆਪਾਂ ਚੈਲੰਜਿੰਗ ਵੀ ਕਹਿ ਸਕਦੇ ਹਾਂ, ਕਿਉਂਕਿ ਹਰ ਇੱਕ ਪ੍ਰੋਡਿਊਸਰ ਲਈ ਕੋਈ ਨਾ ਕੋਈ ਚੀਜ਼ ਚੈਲੰਜਿੰਗ ਜ਼ਰੂਰ ਹੁੰਦੀ ਹੈ। ਕਿੱਦਾਂ ਤੁਹਾਡਾ ਖਿਆਲ ਆਇਆ ਕਿ ਨਹੀਂ, ਇੱਕ ਪ੍ਰੋਜੈਕਟ ਕਰਨਾ ਚਾਹੀਦਾ?
ਨਹੀਂ ਦੇਖੋ ਜੀ, ਪੰਜਾਬੀ ਇੰਡਸਟਰੀ ਦੀ ਜਿਹੜੀ ਗਰੋਥ ਹੈ ਉਹ ਤਾਂ ਹੀ ਪੋਸੀਬਲ ਹੈ ਜੇ ਨਵੇਂ ਸਬਜੈਕਟਸ ਆਉਣਗੇ। ਸੋ ਸਾਰਿਆਂ ਨਾਲੋਂ ਪਹਿਲੇ ਤਾਂ ਸਾਡਾ ਸਬਜੈਕਟ ਤੇ ਬਿਲੀਵ ਸੀਗਾ, ਫਿਰ ਉਸ ਤੋਂ ਬਾਅਦ ਸਾਨੂੰ ਇਹ ਲੱਗਾ ਸੀਗਾ ਯਾਰ ਇਸ ਸਬਜੈਕਟ ਨੂੰ ਅਗਰ ਕੋਈ ਫੇਸ ਵੀ ਨਵਾਂ ਮਿਲੇਗਾ ਤੇ ਸਬਜੈਕਟ ਜਸਟੀਫਾਈਡ ਬਹੁਤ ਹੋਏਗਾ। Then ਫਿਰ ਨਰੇਸ਼ ਜੀ ਦੇ ਨਾਲ ਡਿਸਕਸ਼ਨ ਹੋਈ, ਨਰੇਸ਼ ਜੀ ਨੂੰ ਅਸੀਂ ਰਿਕੁਐਸਟ ਕੀਤੀ, ਕਨਵਿੰਸ ਕੀਤਾ ਕਿ ਤੁਹਾਨੂੰ ਇਸ ਫਿਲਮ ਨੂੰ as a main lead actor ਕਰਨਾ ਚਾਹੀਦਾ। ਸੋ ਅੱਜ ਰਿਜ਼ਲਟ ਸਾਰਿਆਂ ਦੇ ਸਾਹਮਣੇ ਹੈ ਜੀ।
ਇਸ ਵਾਰੀ ਪਹਿਲਾਂ ਹੀ ਤੁਸੀਂ ਆਪ ਲਿਖਿਆ ਸੀ ਕਿ ਮੈਂ ਮੇਨ ਲੀਡ ਤੇ ਮੈਂ ਹੀ ਕਰਨਾ ਹੈ?
ਨਵੇਂ ਕਨਸੈਪਟ ਤੇ
ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਮੈਂ ਮੇਰਾ ਮੇਨ ਸਵਾਲ ਹੈ ਮੈਨੂੰ ਲੱਗਦਾ।
ਮੈਨੂੰ ਤਾਂ ਜਦੋਂ ਇਹਨਾਂ ਨੇ ਕਿਹਾ ਵੀ ਭਾਜੀ ਨੇ, ਤੇ ਮੈਂ ਭਾਜੀ ਨੂੰ ਇਹੀ ਗੱਲ ਕਹੀ, ਭਾਜੀ ਮੇਰੀ ਚੰਗੀ ਭਲੀ ਦੁਕਾਨ ਚੱਲਦੀ ਹੈ ਬੰਦ, ਰਾਈਟਿੰਗ ਵੀ ਬੰਦ ਨਾ ਕਰਾ ਦਿਓ। ਫਿਰ ਭਾਜੀ ਨੇ ਕਿਹਾ, ਭਾਜੀ ਦੇਖੋ ਜਿਹਨੇ ਪੈਸਾ ਲਾਉਣਾ ਹੈ, ਜਦੋਂ ਉਹ ਬੰਦਾ ਕੌਨਫੀਡੈਂਟ ਹੈ ਤੇ ਤੁਸੀਂ ਕਿਉਂ ਘਬਰਾਉਂਦੇ ਹੋ?
ਕਿਆ ਬਾਤ।
ਕਿਆ ਬਾਤ। ਕਹਿੰਦੇ ਮੈਂ ਤੁਹਾਨੂੰ ਇੰਡਸਟਰੀ ਦਾ ਸਭ ਤੋਂ ਵੱਡਾ one of the biggest producer Om ji group ਦੇ ਰਿਹਾ, ਡਿਸਟ੍ਰੀਬਿਊਟਰ ਵੱਡਾ ਦੇ ਰਿਹਾ, ਮੈਂ ਤੁਹਾਨੂੰ ਡਾਇਰੈਕਟਰ ਵੱਡਾ ਲੈ ਕੇ ਦੇ ਰਿਹਾ ਸ਼ਿਤੀ ਚੌਧਰੀ, ਤੁਹਾਨੂੰ ਰਾਈਟਰ ਵੀ ਵੱਡਾ ਲਿਆ ਕੇ ਦੇ ਰਿਹਾ, ਕਹਿੰਦੇ ਤੁਸੀਂ ਭੱਜਦੇ ਕਿਉਂ? ਕਹਿੰਦੇ ਮੈਂ ਸੋਚਿਆ ਸਭ ਕੁਝ ਆਲੇ ਦੁਆਲੇ ਇੰਨਾ ਕੁਝ ਵੱਡਾ ਹੈਗਾ, ਫਿਰ ਲੈ ਲਓ ਪੰਗਾ।
ਸੰਜੀਵ ਭਾਜੀ, ਆਪਣੇ ਰੋਲ ਬਾਰੇ ਦੱਸੋ, ਕਿਉਂਕਿ ਤੁਸੀਂ ਸਰਪ੍ਰਾਈਜ਼ ਕਰੋਗੇ। ਤੁਸੀਂ ਜਦੋਂ ਮੈਨੂੰ ਕਿਹਾ ਨਾ ਕਿ ਵੱਖੀਆਂ ਨਵੀਆਂ ਲੈ ਕੇ ਜਾਣੀਆਂ ਪੈਣਗੀਆਂ ਜੇ ਨਾ ਸੁਣਾਇਆ, ਤੇ ਉਹ ਮੈਨੂੰ ਲੱਗਦਾ ਜਦੋਂ ਤੁਹਾਡਾ ਜਦੋਂ ਰੋਲ ਨਿਕਲਦਾ ਸਾਹਮਣੇ ਇੱਕ ਪਤਾ ਲੱਗਦਾ ਤੁਸੀਂ ਕਿ ਯਾਰ ਆਹ ਕੌਣ ਆ ਗਿਆ, ਇਹ ਕਿਉਂ ਆ ਗਿਆ, ਇਹ
ਹਾਂ, ਇਹ ਕਿੱਥੋਂ ਆ ਗਿਆ? ਤੁਹਾਡੇ ਆਹ ਰਿਐਕਸ਼ਨਸ ਹੋਣਗੇ, ਮੈਂ ਜ਼ਿਆਦਾ ਰਿਵੀਲ ਨਹੀਂ ਕਰੂੰਗਾ ਕਿਉਂਕਿ ਸਰਪ੍ਰਾਈਜ਼ ਤੁਸੀਂ ਮੈਨੂੰ ਉਹ 'ਚ ਵੀ ਨਹੀਂ ਦੇਖਿਆ ਹੋਣਾ, ਟ੍ਰੇਲਰ 'ਚ ਵੀ ਨਹੀਂ। ਉਹ ਮੈਨੂੰ ਤਾਂ ਹੀ ਲੁਕਾ ਕੇ ਰੱਖਿਆ ਕਿ ਮੈਂ ਇੱਕਦਮ ਹੀ ਸਾਹਮਣੇ ਬਾਹਰ ਨਿਕਲ ਗਿਆ ਨਾ, ਤੇ ਜਿਸ ਜਗ੍ਹਾ ਤੇ ਮੈਂ ਆਣਾ ਤੁਸੀਂ ਕਹਿਣਾ ਇਹ ਕਿੱਥੋਂ ਆ ਗਿਆ। ਬਸ ਉਹ ਰਿਐਕਸ਼ਨ ਕਿਉਂ ਆਣਾ ਤੁਹਾਡਾ, ਉਹਦੇ ਲਈ ਤੁਹਾਨੂੰ ਫਿਲਮ ਦੇਖਣੀ ਪੈਣੀ ਆ।
ਸਹੀ ਗੱਲ, ਇਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਫਿਲਮ ਦੀ ਇੱਕ ਸਿਚੁਏਸ਼ਨ ਹੀ ਉਹ ਐਸੀ ਹੈ ਵੀ ਤੁਸੀਂ ਆਪ ਕਹੋਗੇ ਵੀ ਇਹ ਸੱਚੀ ਇਹ ਕਿੱਥੋਂ ਆ ਗਿਆ ਯਾਰ,
ਇਹ ਕਿੱਥੋਂ ਆ ਗਿਆ
ਕਬਾਬ 'ਚ ਹੱਡੀ ਵਾਲਾ ਰੋਲ ਤਾਂ ਨਹੀਂ ਕਰ ਰਹੇ?
ਚੰਗੀ ਭਲੀ ਫਿਲਮ ਚੱਲ। ਹਾਂ,
ਉਹ ਫਿਰ ਹੌਲੀ ਹੌਲੀ ਸਾਰੀ ਇੰਨੀ ਤਿਆਰੀ ਤੇ ਮੈਂ ਵੀ ਕਰਕੇ ਆਇਆ ਕਿ ਦੱਸਣਾ ਕੁਛ ਨਹੀਂ।
ਇੱਕ ਦੋ ਬੰਦੇ ਹੋਰ ਵੀ ਹੁੰਦੇ।
ਤੁਹਾਨੂੰ ਪ੍ਰੋਡਿਊਸਰ ਸਾਹਿਬ ਨੇ ਸਾਰਾ ਕੁਝ ਸਮਝਾ ਕੇ ਲੈ ਕੇ ਆਏ ਨੇ।
ਹਾਂ ਬਿਲਕੁਲ ਸਰ।
ਪ੍ਰੋਡਿਊਸਰ ਸਾਹਿਬ, ਜਦੋਂ ਨਵੇਂ ਕਨਸੈਪਟ ਤੇ ਫਿਲਮ ਲੱਗਦਾ ਹੈ ਰਿਸਕੀ ਹੁੰਦਾ ਹੈ, ਪਰ ਇੱਕ ਗੁੱਡ ਐਟੀਟਿਊਡ ਦੇ ਨਾਲ ਚੱਲੇ ਹੋ ਕਿ ਨਵਾਂ ਕਨਸੈਪਟ ਹੈ, ਸਟਾਰ ਕਾਸਟ ਬਹੁਤ ਚੰਗੀ ਚੁਣੀ ਗਈ, ਸਿਲੈਕਟਿਵਲੀ ਹੈ, ਤੇ ਉਹ ਲੱਗਦਾ ਵੀ ਸਿਨੇਮਾ ਵੱਡਾ ਗਰੋ ਕਰੇਗਾ, ਕਿਉਂਕਿ ਜਿਵੇਂ ਪ੍ਰਾਇੋਰਟੀ ਬੇਸਿਸ ਤੇ ਮੈਂ ਕੱਲ ਵੀ ਗੱਲ ਕਰ ਰਿਹਾ ਸੀਗਾ ਕਿ ਬਾਲੀਵੁੱਡ ਤੇ ਪੰਜਾਬੀ ਸਿਨੇਮਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਪ੍ਰਾਇੋਰਟੀ ਜਦੋਂ ਅਸੀਂ ਪੰਜਾਬੀ ਸਿਨੇਮਾ ਨੂੰ ਦੇਵਾਂਗੇ ਤਾਂ ਗਰੋਥ ਆਬਵੀਅਸਲੀ ਸਾਡੀ ਵੱਡੀ ਹੋਏਗੀ। ਸੋ ਜਦੋਂ ਪੈਸਾ ਲਗਾਇਆ ਉਸ ਫਿਲਮ ਤੇ, ਨਵੇਂ ਕਨਸੈਪਟ ਤੇ, ਤਾਂ ਉਦੋਂ ਮਨ ਦੇ ਵਿੱਚ ਕੀ ਖਿਆਲ ਸੀ?
ਨਹੀਂ, ਦੇਖੋ, ਕੋਈ ਵੀ ਜਿਹੜੀ ਨਵੀਂ ਚੀਜ਼ ਹੈ, ਉਹ ਫॉर ਸ਼ੋਰ ਜਿੰਨੀ ਵਾਰ ਵੀ ਆਪਾਂ ਉਹਨੂੰ ਬਹੁਤ ਓਨੈਸਟਲੀ ਅਟੈਂਪਟ ਕੀਤਾ, ਉਹ ਬਹੁਤ ਚੱਲੀ ਹੈ। ਔਰ ਸਾਡੀ ਲਾਈਫ 'ਚ ਮੈਂ ਬਹੁਤ ਬਹੁਤ ਜਗ੍ਹਾ 'ਤੇ ਸੇਮ ਗੱਲ ਕਹਿੰਦਾ ਕਿ ਮੇਰੀ ਲਾਈਫ 'ਚ ਜਿੰਨੀਆਂ ਚੀਜ਼ਾਂ ਮੈਂ ਪਹਿਲੀ ਵਾਰ ਕੀਤੀਆਂ ਨੇ, ਉਹ ਜ਼ਰੂਰ ਸਕਸੈਸਫੁਲ ਹੋਈਆਂ ਨੇ। ਸੋ ਮਤਲਬ ਪੰਜਾਬੀ ਦੇ ਤੁਸੀਂ you name any actor, ਜੇ ਐਮੀ ਦੀ ਪਹਿਲੀ ਫਿਲਮ ਸੀ, ਜੇ ਅਮਰਿੰਦਰ ਦੀ ਲਾਈਫ ਦੀ ਪਹਿਲੀ ਸੁਪਰ ਹਿੱਟ ਸੀ, ਜੇ ਗਿੱਪੀ ਭਾਈ ਦੀ ਐਜ਼ ਅ ਡਾਇਰੈਕਟਰ ਪਹਿਲੀ ਫਿਲਮ ਸੀ। ਸੋ ਮੈਨੂੰ ਆਪਣੇ ਫਸਟ ਅਟੈਂਪਟ ਤੇ ਬਹੁਤ ਬਿਲੀਵ ਹੈ। ਸੋ ਨਰੇਸ਼ ਭਾਜੀ ਦੀ as a first main lead film ਅਸੀਂ ਕੀਤੀ, ਅਸੀਂ ਆਪਣੇ ਆਪ ਨੂੰ ਲੱਕੀ ਫੀਲ ਕਰਦੇ ਹਾਂ।
ਤੇ ਅਸੀਂ ਲੱਕੀ ਹਾਂ।
ਕੌਨਫੀਡੈਂਸ ਦੇ ਨਾਲ ਚੱਲ।
ਪ੍ਰੀਤ ਭਾਜੀ, 2 ਮਿੰਟ।
ਸਾਨੂੰ ਬਹੁਤ ਮਜ਼ਾ ਆਇਆ। ਮੈਂ ਤੇ ਪ੍ਰਿਆ ਨੇ, ਆਪਾਂ ਤੁਹਾਨੂੰ ਪਹਿਲੇ ਵੀ ਦੱਸਿਆ, ਬਹੁਤ ਰਿਪੀਟਲੀ ਦੇਖਿਆ ਹੈ ਕਿਉਂਕਿ ਕੁਝ ਡਿਫਰੈਂਟ ਕਨਸੈਪਟ ਹੈਗਾ ਸੀ। ਮੈਂ ਕਿਹਾ ਯਾਰ, ਮਤਲਬ ਕਿ ਭਾਜੀ ਨੇ ਸੋਚਿਆ ਕਿ ਮੈਂ ਉਹ ਜਗ੍ਹਾ ਜਾਊਂਗਾ, ਉੱਥੇ ਸੋਚਿਆ ਕਿ ਜਵਾਨ ਕੁੜੀ ਮਿਲੂਗੀ, ਔਰ ਉਸ ਕਹਾਣੀ ਪੁੱਠੀ ਪੈ ਗਈ ਸਾਰੀ। ਤੇ ਉਹ ਕਨਸੈਪਟ ਕ੍ਰਿਸਪੀ ਜਿਹਾ ਹੈਗਾ ਵੇਖਣ ਨੂੰ ਮਿਲਣ ਦਾ ਨਾ, ਔਰ ਪੰਜਾਬ ਨੂੰ ਥੋੜਾ ਵੱਖਰਾ ਕਨਸੈਪਟ ਜਿਹੜਾ ਮਿਲਿਆ ਨਾ, ਹੁਣ ਜਾ ਕੇ ਮਿਲਿਆ ਇੱਕ, ਤੇ ਬੜੀ ਵਧੀਆ ਚੀਜ਼ ਹੈ, ਕਿਉਂਕਿ ਐਜ਼ ਅ ਰਾਈਟਰ ਅਸੀਂ ਸਟੋਰੀਜ਼ ਲਿਖਦੇ ਹਾਂ ਜਾਂ ਛੋਟਾ ਮੋਟਾ ਨਰੇਸ਼ ਸਰ ਤੇ ਇਹਨੇ ਬਰਾਬਰ ਨਹੀਂ ਗਈ ਪਰ ਲਿਖਦੇ, ਬਟ ਆਪਾਂ ਵੀ ਉਹ ਚੀਜ਼ ਵੇਖੀ ਯਾਰ, ਬੜੀ ਘੈਂਟ ਚੀਜ਼ ਆਈ, ਪ੍ਰਿਆ ਨੂੰ ਦੇਖੀਏ, ਵਾਰ-ਵਾਰ ਦੇਖੀਏ। ਤੇ ਅੱਜ ਗਾਣਾ ਵੇਖਿਆ, ਗਾਣੇ 'ਚ ਦੇਖੋ ਕਿੱਦਾਂ ਮੈਡਮ ਬਿਲਕੁਲ ਐ 16 17 ਸਾਲ ਦੇ ਲੱਗਦੇ ਪਏ ਆ, ਉਹ 'ਚ ਇੰਜੋਏ ਕਰਦੇ ਪਏ ਗਾਣੇ ਨੂੰ।
ਸੋਹਣਾ ਮਟਕ ਮਟਕ ਕੇ ਨੱਚੇ ਆ, ਮੈਂ ਕਹਿੰਦੀ ਆ, ਕਿਆ ਬਾਤ ਹੈ।
ਹਾਂ। ਹੈਂ, ਤੇ
ਜਿਹੜੇ ਰੰਗ ਦੇ ਸੂਟ ਪਾਏ ਉਹ ਵੀ ਬੜੇ ਲਿਸ਼ਕਣ ਦੇ।
ਤੇ ਨਹੀਂ, ਬਹੁਤ ਵਧੀਆ, ਵਾਹਿਗੁਰੂ ਕਰੇ ਕਿ ਬਹੁਤ ਬਹੁਤ ਜ਼ਿਆਦਾ ਚੱਲੇ ਫਿਲਮ ਇਹ, ਤੇ ਸਾਡੀ ਤੇ ਇਹੀ ਦੁਆਵਾਂ ਵਾ ਤੇ ਚੱਲੇਗੀ ਵੀ ਡੈਫੀਨੇਟਲੀ ਇਹ ਫਿਲਮ।
ਨਰੇਸ਼ ਭਾਜੀ, ਇੱਕ ਵਾਰ ਆਡੀਅੰਸ ਨੂੰ ਅਪੀਲ ਕਰ ਦਿਓ, ਕਿੰਨੇ ਆ ਰਹੀ ਹੈ ਫਿਲਮ?
7 ਨਵੰਬਰ ਨੂੰ ਸਾਡੀ ਫਿਲਮ happy khush ho gaya.
ਮਾਈਕ ਮਾਈਕ ਲੱਗ।
ਅਗਲੇ ਮਹੀਨੇ 7 ਨੂੰ ਫਿਲਮ ਆਉਣੀ ਹੈ ਸਾਡੀ, ਤੇ ਅਸੀਂ ਬਹੁਤ ਹੀ ਮਿਹਨਤ ਕੀਤੀ ਇਸ ਫਿਲਮ ਤੇ। ਔਰ ਤੁਸੀਂ ਜੀ ਸਾਡੀਆਂ ਹੁਣ ਤੱਕ ਪਿਛਲੀਆਂ ਫਿਲਮਾਂ ਨੂੰ ਇੰਜੋਏ ਕੀਤਾ, ਜਿੰਨੀਆਂ ਵੀ ਮੈਂ ਅੱਜ ਤੱਕ ਲਿਖੀਆਂ ਜਾਂ ਬਾਕੀ ਸਭ ਨੇ ਐਕਟ ਕੀਤਾ ਹੈ। ਤੇ ਹਨੀਮੂਨ, ਸ਼ਿੰਦਾ ਸ਼ਿੰਦਾ, ਨੋ ਪਾਪਾ, ਕੈਰੀ ਔਨ ਜੱਟਾ, 420, ਵੇਖ ਪਰਾਤਾਂ ਚੱਲੀਆਂ ਔਰ ਕਈ ਨਾਮ ਭੁੱਲ ਜਾਂਦਾ। ਤਾਂ ਜੀ ਉਹਨਾਂ ਨੇ ਤੁਹਾਨੂੰ ਇੰਜੋਇਮੈਂਟ ਦਿੱਤੀ ਹੈ ਦਬਾ ਕੇ, ਤੇ ਇਹ ਉਹਨਾਂ ਤੋਂ ਕਿਤੇ ਵੀ ਘੱਟ ਨਹੀਂ ਹੋਏਗੀ ਫਿਲਮ। ਇਹਦੇ 'ਚ ਤੁਸੀਂ ਉਨਾ ਹੀ ਇੰਜੋਏ ਕਰੋਗੇ ਔਰ ਬਹੁਤ ਹੀ ਫੈਮਿਲੀ ਵਾਲੀ ਫਿਲਮ ਹੈ, ਕਿਤੇ ਵੀ ਕੁਝ ਛੋਟੀ ਗੱਲ ਨਹੀਂ ਹੈਗੀ ਫਿਲਮ 'ਚ। ਭਾਵੇਂ ਇੱਕ ਉਹ ਬੜਾ ਓਡ ਜਿਹਾ ਕਪਲ ਹੈ, ਬਟ ਇੱਕ ਸੱਭਿਅਕ ਤਰੀਕੇ ਨਾਲ ਫਿਲਮ ਬਣਾਈ ਹੈ ਕਿ ਕਿਤੇ ਵੀ ਅਸੀਂ ਆਪਦੀਆਂ ਬਾਉਂਡਰੀਜ਼ ਕ੍ਰੋਸ ਨਾ ਕਰੀਏ ਹਸਾਉਣ ਦੇ ਚੱਕਰ 'ਚ, ਤਾਂ ਕਿ ਫੈਮਿਲੀਜ਼, ਬੱਚੇ, ਬਜ਼ੁਰਗ ਸਭ ਇਕੱਠੇ ਬਹਿ ਕੇ ਵੇਖ ਸਕਣ। ਹੈਲਦੀ ਕਾਮੇਡੀ ਹੈ।
ਨੂੰਹ ਸੱਸਾਂ ਜ਼ਰੂਰ ਜਾਣ ਮੇਰੇ ਖਿਆਲ।
ਉਹ ਸਭ ਤੋਂ ਜਾਣਗੀ ਹੋਈ।
ਹੋਰ ਕੁਐਸਚਨ ਸੀ ਮੀਡੀਆ ਦੇ?
ਮੀਡੀਆ ਤੋਂ ਹੋਰ ਕੁਛ?
ਹਾਂ, thank you.